ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੱਟ ਦੇ ਭਾਈ ਅਮਰਪਾਲ ਸਿੰਘ ਖਾਲਸਾ ਜਿਹੜੇ ਹੈਗੇ ਆ ਉਹ ਇੱਥੇ ਆਏ ਨੇ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਜਹੀਰ ਚਲਾਈ ਖਾਲਸਾ ਜੀ ਜਹੀਰ ਚਲਾਈ ਨਸ਼ਿਆਂ ਦੇ ਖਿਲਾਫ ਕੂਮੂ ਸ਼ੁਰੂ ਕਰੀ ਕੇ ਬੜੀ ਵੱਡੀ ਜਿਹੜੀ ਆ ਧਾਰਮਿਕ ਲਹਿਰ ਚਲਾਈ ਉਸ ਸਮੇਂ ਤੋਂ ਪਹਿਲੇ ਦਿਨ ਤੋਂ ਹੀ ਮੈਂ ਉਹਨਾਂ ਨਾਲ ਰਹੀਂ ਕੇ ਰੋਡੇ ਤੋਂ ਸ਼ੁਰੂ ਕਰੀਏ ਉੱਥੇ ਵੀ ਮੌਜੂਦ ਸੀ ਮੈਂ ਰੋਡੇ ਵੀ ਇਹ ਕਿਹਾ ਸੀ ਕਿ ਜਿਹੜੀ ਸੰਗਤ ਤੇ ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਚੁੰਦਰ ਸਿੰਘ ਜਿਹੜੇ ਮੇਰੇ ਸਿਆਸੀ ਤੌਰ ਤੇ ਮੇਰੇ ਜਿਹੜੇ ਹੈਗੇ ਆ ਉਹ ਮਾਰਗਦਰਸ਼ਕ ਰਹੇ ਨੇ ਤੇ ਸਭ ਤੋਂ ਸੇ ਉਹ ਰਹੇ ਨੇ ਉਹਨਾਂ ਦੀ ਸੰਗਤ ਦਾ ਵੀ ਅਨੰਦ ਮਾਣਿਆ ਮੈਂ ਕਿਹਾ ਨਹੀਂ ਕਿ ਸੰਗਤ ਜਿਹੜੀ ਹੈ ਉਹ ਭਾਈ ਅਮਰਪਾਲ ਸਿੰਘ ਦੇ ਨਾਲ ਪਰਵੇਸ਼ ਕਰ ਗਈ ਤੇ ਸੰਤ ਜਰਮਾਇਰ ਜਿਹੜੀ ਲੜਾਈ ਜਿਹੜੀ ਸੀ ਜਿੱਥੇ ਛੱਡੀ ਸੀ ਉਸ ਤੋਂ ਅੱਗੇ ਜਿਹੜੀ ਹੈ ਭਾਈ ਅਮਰਪਾਲ ਸਿੰਘ ਉਸ ਲੜਾਈ ਨੂੰ ਚਲਾ ਰਹੇ ਸੀ ਉਹ ਉਹਨਾਂ ਦਾ ਸਤਕਾਰ ਜਿਹੜਾ ਹੈ ਅਤੀ ਸਤਕਾਰ ਹੈ ਉਹਨਾਂ ਦੇ ਨਾਲ ਬਹਾਦਰੀ ਜਿਹੜੀ ਹੈ ਉਹ ਸ਼ੁਰੂ ਤੋਂ ਪਹਿਲੇ ਦਿਨ ਤੋਂ ਮੇਰੀ ਬਹਾਦਰੀ ਉਹਨਾਂ ਦੇ ਨਾਲ ਹੈ ਤੇ ਸਾਡੀ ਬਹੁਤ ਤੇ ਸਤਕਾਰਤ ਜਿਹੜੀ ਹਸਤੀ ਹੈ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਬਾਪੂ ਤਰਸੇਮ ਸਿੰਘ ਜਿਹੜੇ ਹੈਗੇ ਹੈ ਇਹ ਹੁਣ ਪਾਰਟੀ ਨੂੰ ਚਲਾ ਰਹੇ ਹੈ ਤੇ ਪਾਰਟੀ ਦੇ ਵਿੱਚ ਜੋ ਵੀ ਟੇ ਸਿੰਪਲ ਹਨ ਜੋ ਵੀ ਅਨੁਸ਼ਾਸਨ ਹੈ ਮੈਂ ਉਸ ਨੂੰ 90% ਨਹੀਂ 101% ਨਿਵਾਉ ਜੋ ਹੁਕਮ ਇਹ ਦੇ ਸਰਦਾਰ ਤੇਜ ਸਿੰਘ ਜੀ ਤੇ ਉਹ ਹੁਕਮ ਜਿਹੜਾ ਹੈ ਹਰ ਕੀਮਤ ਤੇ ਜਿਹੜਾ ਹੈ ਮੰਨਿਆ ਜਾਂਦਾ ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦੀ ਆ ਕਿ ਇੱਥੇ ਪਧਾਰੇ ਨੇ ਤੇ ਮੈਨੂੰ ਇਹ ਜਿਹੜੀ ਅਹੁਮਨਵਾਰੀ ਸੁਣਤੀ ਆ ਬੁਲਾਰੀ ਦੀ ਅਹੁਮਨਵਾਰੀ ਸੁਣਤੀ ਆ ਇਹਨਾਂ ਨੇ ਸਰਦਾਰ ਸਾਹਿਬ ਨੇ ਤੇ ਅਨੁਸ਼ਾਸਨ ਦੇ ਵਿੱਚ ਰਹਿਣਾ ਸਭ ਤੋਂ ਜ਼ਰੂਰੀ ਹੈ ਪਾਰਟੀ ਤਾਂ ਹੀ ਜਿਹੜੀ ਆ ਉਹ ਅੱਗੇ ਵੱਧਦੀ ਹੈ ਚੜਦੀ ਕਲਾ ਬਲ ਜਾਂ ਫਿਰਦੀ ਹੈ ਜੇ ਉਹ ਸ਼ਾਸਨ ਰੱਖਿਆ ਜੇ ਉਹ 2027 ਦੇ ਵਿੱਚ ਇਹ ਗੱਲ ਪੱਕੀ ਹੈ ਉਸ ਦੇ ਵਿੱਚ ਕੋਈ ਸਵਾਲੀਆ ਕਿੰ ਨਹੀਂ ਲਾਇਆ ਜਾ ਸਕਦਾ ਕਿ ਭਾਈ ਅਮਨਪਾਲ ਸਿੰਘ ਖਾਲਸਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਤੈ ਹੋ ਚੁੱਕੇ ਹੈ ਕਿ ਸੰਗਤ ਨੇ ਤੈ ਕਰਤਾ ਇਸ ਦੇ ਵੀ ਕੋਈ ਦੋ ਰਾਵਾਂ ਜਿਹੜੀਆਂ ਹੈ ਉਹ ਨਹੀਂ ਹੋ ਸਕਤੀਆਂ ਤੇ ਸਰਦਾਰ ਪਰਮਜੀਤ ਸਿੰਘ ਯੋਹਲ ਜਿਹੜੇ ਕਿ ਇੰਗਲੈਂਡ ਦੇ ਵਿੱਚ ਆ ਬਹੁਤ ਵੱਡਾ ਜਿਹੜਾ ਸੀ ਜੋ ਵਪਾਰ ਛੱਡ ਕੇ ਬਿਜ਼ਨਸ ਛੱਡ ਕੇ ਇੱਥੇ ਆਏ ਨੇ ਤੇ ਪੰਥ ਦੀ ਸੇਵਾ ਦੇ ਵਿੱਚ ਲੱਗੇ ਨੇ ਵਕੀਲ ਕੋਆਰਡੀਨੇਟਰ ਦੇ ਤੌਰ ਤੇ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਇਹ ਵੀ ਅੱਜ ਇੱਥੇ ਪਧਾਰੇ ਨੇ ਇਹਨਾਂ ਦਾ ਵੀ ਮੈਂ ਬਹੁਤ ਨੰਬਰ ਦਿੰਦਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਪਹਿਲਾਂ ਪਾਕਿਸਤਾਨ ਅਪਸਵਾਇਨ ਦਾ ਬਹੁਤ ਬੋਲ ਸੁਆ ਸਰਸ਼ੀ ਕਾਲਨ ਇਹ ਖਾਲਸਾ ਜੀ ਦੇ ਨਾਲ ਪਹਿਲਾਂ ਤੋਂ ਵੀ ਕਾਫੀ ਸਪੋਰਟ ਕਰਦੇ ਰਹੇ ਨੇ ਸੋ ਮੋਢੀਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਐਕਟਿਵ ਹੋ ਕੇ ਤੁਸੀਂ ਅੱਗੇ ਹੋ ਕੇ ਕੰਮ ਕਰੋ ਤੇ ਸਾਡੇ ਨਾਲ ਜਿਹੜਾ ਤਰ੍ਹਾਂ ਬਹੁਤ ਬੜਾ ਮਦਦ ਹੁੰਦਾ ਹੁੰਦਾ ਹੈ ਇਸ ਨੂੰ ਨਿਖੋਤ ਕਰਦੇ ਹਾਂ ਵੀ ਅਸੀਂ ਸ਼ੀਸ਼ ਜੋ ਪੇਸ਼ ਕਰਕੇ ਤੁਸੀਂ ਜੋ ਪੁਰਾਣੇ ਜਿੱਥੇ ਵੀ ਤੁਸੀਂ ਰਹੇ ਜੋ ਛੱਡ ਕੇ ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਹਿਯੋਗ ਕਰੋ ਅਸੀਂ ਮੰਦੀ ਬੇਨਤੀ ਕਰਦੇ ਹਾਂ ਕਿ ਸਭ ਮੀਡੀਆ ਕੇ ਸਾਡੇ ਨਾਲ ਚੜ੍ਹਦੀ ਕਲਾ ਦਾ ਸਾਥ ਦੇ ਮਤਲਬ ਆਨੇ ਰਾਜ ਦੇ ਭਾਜਪਾ ਪਾਰਟੀ ਦੇ ਵਿੱਚ ਸ਼ਾਮਲ ਕਰਨ ਦੇ ਨੇ ਉਹਨੂੰ ਜ਼ਿੰਮੇਵਾਰੀਆਂ ਦੇਣ ਦੇ ਨੇ ਅੱਜ ਜੀ ਇਹਨਾਂ ਨੂੰ ਅਸੀਂ ਬਣਾਇਆ ਆਪਣੇ ਨਾਲ ਪਾਰਟੀ ਚ ਹੋਰਿਆ ਬਾਕੀ ਸਾਰਾ ਕੁਝ ਕੋਲ ਸਭ ਐਕਸਪਲੇਨ ਕਰ ਦੇਣਾ ਤਾਂ ਕਿ ਸਰ ਅੱਜ ਦੀ ਜੋ ਪ੍ਰਸਤਾਵਨਾ ਚ ਚਰਚਾ ਕੀ ਹੈ ਕਿ ਅੱਜ ਦੀ ਅੱਜ ਦੀ ਜੋ ਪ੍ਰਸਤਾਵਨਾ ਚ ਚਰਚਾ ਕੀ ਹੈ ਕਿ ਮੁੱਦਾ ਹੈ ਸਾਹਿਬਾ ਵੱਜ ਕੇ ਬੱਲੇ ਦਾਸ ਪਰਮਜੀਤ ਸਿੰਘ ਜੋਨ ਕੋਆਰਡੀਨੇਟਰ ਪਾਰਟੀ ਕਾਨੀ ਦਾ ਰਵਾਰਸ ਪੰਜਾਬ ਦੇ ਅੱਜ ਅਸੀਂ ਬਰਨਾਲਾ ਵਿਖੇ ਇੱਥੇ ਪਹੁੰਚੇ ਆ ਐਕਐਸਐਮਪੀ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ ਜਿਨ੍ਹਾਂ ਦੇ ਇੱਥੇ ਗ੍ਰਹਿ ਵਿਖੇ ਪ੍ਰੈਸ ਕਾਨਫਰੰਸ ਰੱਖੀ ਗਈ ਆ ਉਹਦੇ ਲਈ ਅੱਜ ਦੋ ਮੁੱਦੇ ਨੇ ਸਾਡੇ ਕੋਲ ਜਿਹਦੇ ਸੰਬੰਧ ਵਿੱਚ ਆਪਾਂ ਪ੍ਰੈਸ ਕਾਨਫਰੰਸ ਕੀਤੀ ਜਿੱਤ ਪੇਪੀ ਰਾਜਦੇਵ ਸਿੰਘ ਜੀ ਖਾਲਸਾ ਪਹਿਲਾਂ ਵੀ ਸਾਡੇ ਨਾਲ ਇਹ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਗੱਲ ਦੇ ਉੱਤੇ ਬੜੀ ਗੇਰ ਬਾਕੀ ਨਾ ਡੱਕੀ ਇਹ ਗੱਲ ਕਰਦੇ ਰਹੇ ਨੇ ਪਰ ਹੁਣ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਣਾ ਪੂਰਾ ਜਿਹੜਾ ਟਾਈਮ ਹੈ ਉਹ ਸਾਡੀ ਪਾਰਟੀ ਦੇ ਨਾਲ ਦਿਓ ਤਾਂ ਕਿ ਆਪਾਂ ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਨੇ ਉਹ ਹੋਰ ਵਧੀਆ ਤਰੀਕੇ ਨਾਲ ਵਧੀਆ ਢੰਗ ਨਾਲ ਚਲਾ ਸਕੀਏ ਕਿਉਂਕਿ ਇਹਨਾਂ ਦਾ ਬੜਾ ਵੱਡਾ ਤਜਰਬਾ ਹੈ ਐਮਪੀ ਵੀ ਰਹੇ ਨੇ ਐਡਵੋਕੇਟ ਨੇ ਇਸ ਇਲਾਕੇ ਦੇ ਵਿੱਚੋਂ ਸਾਰਿਆਂ ਨੂੰ ਤੁਹਾਨੂੰ ਪਤਾ ਹੈ ਕਿ ਹਰ ਵੇਲੇ ਇੱਕ ਸੇਵਾ ਕਰਨ ਦੇ ਲਈ ਪੰਥ ਤੇ ਪੰਜਾਬ ਦੀ ਲਈ ਹਮੇਸ਼ਾ ਤਤਪਰ ਰਹਿੰਦੇ ਨੇ ਸੋ ਇਹਨਾਂ ਦਾ ਇਹ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਉਹਦੇ ਲਈ ਅਸੀਂ ਅੱਜ ਇਸ ਪੰਜਾਬ ਦੇ ਅੰਦਰ ਆਪਣੀ ਗੱਲ ਨੂੰ ਅੱਗੇ ਤੋਰਨ ਦੇ ਲਈ ਪੰਜ ਜਿਹੜੇ ਬੁਲਾ ਰਹੇ ਆ ਉਹ ਹੋਰ ਜੁਕਤ ਕਰਨ ਜਾ ਰਹੇ ਆ ਜਿਨ੍ਹਾਂ ਦੇ ਵਿੱਚ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ ਐਸਐਂਪੀ ਉਹ ਵੀ ਸਾਡੀ ਪਾਰਟੀ ਦੇ ਬੁlare ਹੋਣਗੇ ਸਰਦਾਰ ਜਸਕਰਨ ਸਿੰਘ ਜੀ ਕਾਨ ਸਿੰਘ ਵਾਲਾ ਔਰ ਉਹਦੇ ਨਾਲ ਹੀ ਬੀਬੀ ਸਤਨ ਪ੍ਰੋਫੈਸਰ ਬੀਬੀ ਸਤਨਾਮ ਕੌਰ ਜੀ ਪਟਿਆਲੇ ਤੋਂ ਨੇ ਉਹ ਵੀ ਤੇ ਨਾਲ ਹੀ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਕਾਦੀਆਂ ਤੋਂ ਜਿਹੜੇ ਸਾਡੇ ਨਾਲ ਇੱਥੇ ਬੈਠੇ ਨੇ ਤੇ ਸਰਦਾਰ ਪਰਜਤ ਸਿੰਘ ਜੀ ਮੀਆਂ ਬੰਦ ਇਹ ਵੀ ਸਾਡੇ ਨਾਲ ਆ ਜਿੱਥੇ ਆਏ ਹੋਏ ਆ ਸੋ ਇਹ ਸੀ ਪੰਜ ਨਿਯੁਕਤੀਆਂ ਜਿਹੜੀਆਂ ਆਕਾਲੀ ਦਲ ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਹੈ ਪਾਰਟੀ ਹੈ ਉਹਦੇ ਬੁਲਾਰੇ ਦੇ ਤੌਰ ਤੇ ਇਹਨਾਂ ਨੂੰ ਨਿਯੁਕਤ ਕੀਤਾ ਇਹ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਅਸੀਂ ਸਮਝਦੇ ਹਾਂ ਕਿ ਸਾਡੇ ਕੋਲ ਪਹਿਲਾਂ ਵੀ ਦੋ ਬਲਾਰੇ ਸੀਗੇ ਪਰ ਉਹਦੇ ਵਿੱਚ ਵਾਧਾ ਕਰਕੇ ਹੁਣ ਅਸੀਂ ਆਪਣੀ 파ਰਟੀ ਦੇ ਸੱਤ ਬਲਾਰੇ ਨਿਯੁਕਤ ਕੀਤੇ ਆ ਤਾਂ ਕਿ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਅਸੀਂ ਹੋਰ ਤੇਜ਼ ਕਰ ਸਕੀਏ ਸੋ ਉਹਦੇ ਨਾਲ ਹੀ ਦੂਸਰੀ ਗੱਲ ਇੱਕ ਅੱਜ ਮੁੱਖ ਮੁੱਦਾ ਹੋਇਆ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਜੇ ਕੋਈ ਪੰਜਾਬ ਦੀ ਗੱਲ ਕਰਦਾ ਜੇ ਕੋਈ ਸਿੱਖ ਪੰਥ ਦੀ ਗੱਲ ਕਰਦਾ ਤੇ ਉਹਨੂੰ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਭਾਈ ਅਮਰਤਪਾਲ ਸਿੰਘ ਉਹਨਾਂ ਨੂੰ ਇਹਨਾਂ ਨੇ ਬਿਲਕੁਲ ਉਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਉਹ ਲੋਕਾਂ ਨੂੰ ਵਹੀੜ ਦੇ ਰੂਪ ਵਿੱਚ ਜਾਗਰਤ ਕਰ ਰਹੇ ਸੀ ਕਿ ਤੁਸੀਂ ਕਸ਼ਿਆ ਨੂੰ ਤੇ ਆਗੋ ਜਿਹੜਾ ਕਿ ਇੱਕ ਬੜਾ ਵੱਡਾ ਮੁੱਦਾ ਪੰਜਾਬ ਦਾ ਹੈਗਾ ਪਰ ਇਥੋਂ ਦੀ ਸਰਕਾਰ ਨੇ ਤੇ ਭਾਰਤ ਦੀ ਸਰਕਾਰ ਨੇ ਉਹਨਾਂ ਨੂੰ ਬਿਨਾਂ ਕਸੂਰ ਤੋਂ ਪਹਿਲਾਂ ਇੱਕ ਸਾਲ ਦੀ ਐਮਐਸਏ ਲਾਈ ਫਿਰ ਇੱਕ ਸਾਲ ਦੀ ਹੋਰ ਵਧਾ ਦਿੱਤੀ ਆ ਦੋ ਦੋ ਹੋ ਗਈ ਜਦੋਂ ਫਿਰ ਆਪਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹ ਬਾਹਰ ਆਉਣਗੇ 34 ਉਹ ਮੈਂਬਰ ਪਾਰਲੀਮੈਂਟ ਨੇ ਕਟੂਰ ਸਾਹਿਬ ਦੀ ਧਰਤੀ ਦੇ ਉੱਤੋਂ 20 ਲੱਖ ਲੋਕਾਂ ਦੀ ਨਿਮੇਂਦਗੀ ਕਰਦੇ ਆ ਪਰ ਉਹਨਾਂ ਦੇ ਉੱਤੇ ਤੀਸਰੀ ਵਾਰ ਬਿਨਾਂ ਕਿਸੇ ਗਲਤੋਂ ਐਨਐਸਏ ਲਾ ਕੇ ਉਹਨਾਂ ਨੂੰ ਅੱਜ ਵੀ ਉਹਨਾਂ ਦੀ ਜੇਲ੍ਹ ਦੇ ਅੰਦਰ ਰੱਖ ਕੇ ਜਿਹੜੀ ਆਵਾਜ਼ ਆ ਉਹ 20 ਲੱਖ ਲੋਕਾਂ ਦੀ ਕਟੂਰ ਸਾਹਿਬ ਤੋਂ ਜਿੱਥੋਂ ਇੱਕ ਲੋਕਤੰਤਰ ਤਰੀਕੇ ਦੇ ਨਾਲ ਮੈਂਬਰ ਪਾਰਲੀਮੈਂਟ ਬਣੇ ਆ ਉਹਨੂੰ ਦਬਾਉਣ ਦੇ ਲਈ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਸੋ ਉਹਨਾਂ ਨੂੰ ਜੇਲ੍ਹ ਵਿੱਚ ਬਿਨਾਂ ਕਿਸੇ ਗੱਲ ਤੋਂ ਰੱਖਿਆ ਗਿਆ ਉਹਦੇ ਲਈ ਔਰ ਉਸ ਤੋਂ ਅੱਗੇ ਜਾ ਕੇ ਇਹਦਾ ਇੱਕ ਗੱਲ ਉਹਨਾਂ ਦੀ ਹੈਗੀ ਆ ਦੂਸਰੀ ਗੱਲ ਪੰਜਾਬ ਦੀ ਸਰਕਾਰ ਜਿਹੜੀ ਕਰ ਰਹੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਜਿੰਨੇ ਵੀ ਸੇਵਾਦਾਰ ਨੇ ਜਿਹੜੀਆਂ ਅਸੀਂ ਜ਼ਿਲ੍ਹਿਆਂ ਦੀਆਂ ਕਮੇਟੀਆਂ ਬਣਾਉਣੇ ਆ ਜਾਂ ਬਲਾਕਾਂ ਦੀਆਂ ਕਮੇਟੀਆਂ ਬਣਾਉਣੇ ਜਾਂ ਪਿੰਡਾਂ ਵਿੱਚ ਕਮੇਟੀਆਂ ਬਣਾ ਰਹੇ ਆ ਲੋਕਾਂ ਦੇ ਵਿੱਚ ਪੂਰੇ ਪੰਜਾਬ 'ਚ ਬੜਾ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ ਸਰਕਾਰ ਆਪ ਦੀਆਂ ਏਜੰਸੀਆਂ ਰਹੀ ਚਾਹੇ ਉਹ ਸੀਆਈਏ ਹੋਵੇ ਚਾਹੇ ਉਹ ਪੁਲਿਸ ਹੋਵੇ ਉਹਦੇ ਰਹੀਂ ਸਾਡੇ ਬਹੁਤ ਸਾਰੇ ਜਿੰਨੇ ਉਹ ਸੇਵਾਦਾਰ ਆ ਉਹਨਾਂ ਨੂੰ ਉਹ ਥਾਣਿਆਂ ਵਿੱਚ ਬੁਲਾ ਰਹੇ ਆ ਜਾਂ ਫੋਨ ਕਰਕੇ ਉਹਨਾਂ ਨੂੰ ਬਹੁਤ ਗਲਤ ਤਰੀਕੇ ਦੇ ਨਾਲ ਉਹਨਾਂ ਦੇ ਕੋਲੋਂ ਸਵਾਲ ਜਵਾਬ ਕੀਤੇ ਜਾ ਰਹੇ ਆ ਉਹਨਾਂ ਦੇ ਅੰਦਰ ਇੱਕ دہشت ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਕਿ ਇਹ ਬਿਲਕੁਲ ਇਸ ਪਾਰਟੀ ਦੇ ਨਾਲ ਜੁੜਨ ਦਾ ਇਹ ਡਰ ਜਾਣ ਮੈਂ ਸਮਝਦਾ ਕਿ ਜੇ ਇਸ ਦੇਸ਼ ਦੇ ਅੰਦਰ ਇਕ ਲੋਕਤੰਤ੍ਰਿਕ ਤਰੀਕੇ ਨਾਲ ਜੀ ਡੈਮੋਕ੍ਰੇਸੀ ਹੈ ਸਾਨੂੰ ਕਿਤੇ ਵੀ ਕਿਸੇ ਵੀ ਪਾਰਟੀ ਵਿੱਚ ਕੰਮ ਕਰਨ ਦੀ ਜਿਹੜਾ ਜੀ ਇਹ ਸਰਕਾਰ ਉਸ ਡੈਮੋਕ੍ਰੇਸੀ ਨੂੰ ਬਿਲਕੁਲ ਨਜਾਇਜ਼ ਤਰੀਕੇ ਨਾਲ ਗਲਤ ਤਰੀਕੇ ਨਾਲ ਆਪਣੇ ਗਲਤ ਹੱਥ ਕੰਡੇ ਵਰਤ ਕੇ ਸਾਡੀ ਪਾਰਟੀ ਨੂੰ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਕਿਉਂਕਿ ਇਹਨਾਂ ਨੂੰ ਪਤਾ ਕਿ ਪੰਜਾਬ ਦੀ ਧਰਤੀ ਦੇ ਉੱਤੇ 227 ਦੇ ਵਿੱਚ ਲੋਕ ਕੀ ਕਰਨ ਜਾ ਰਹੇ ਨੇ ਲੋਕਾਂ ਦੇ ਮਨਾਂ ਵਿੱਚ ਕੀ ਹੈ ਸੋ ਇਸ ਗੱਲ ਤੋਂ ਇਹ ਡਰਦੇ ਹੋਏ ਸਾਡੀ ਪਾਰਟੀ ਦੇ ਨਾਲ ਇੱਕ ਰਾਜਨੀਤਿਕ ਬਦਲਾਖੋਰੀ ਦੇ ਰਾਹੀਂ ਸਾਡੇ ਜਿੰਨੇ ਵੀ ਉਹ ਸੇਵਾਦਾਰ ਆ ਉਹਨਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਸੋ ਉਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਔਰ ਇੱਥੇ ਦਾ ਜਿਹੜਾ ਉਹਨਾਂ ਮਹਿਕਮਿਆਂ ਦੇ ADGP ਸਾਹਿਬ ਜਾਂ DGP ਸਾਹਿਬ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਇਸ ਗੱਲ ਨੂੰ ਬਿਲਕੁਲ ਹੀ ਨਾ ਕਰੋ ਜਿਹੜਾ ਕਿ ਇੱਥੋਂ ਦੇ ਲੋਕਾਂ ਦੇ ਮੌਲਿਕ ਅਧਿਕਾਰਾਂ ਦੇ ਨਾਲ ਇਹ ਧੱਕਾ ਆ ਜੇ ਸਰਕਾਰ ਨੇ ਇਹ ਗੱਲ ਸਾਡੀ ਨਾ ਸਮਝੀ ਤੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੋਈ ਸਾਡੀ ਲੀਗਲ ਟੀਮ ਹੈ ਉਹ ਟੀਮ ਜਿਹੜਾ ਸਾਡਾ ਇੱਕ ਅਧਿਕਾਰ ਬਣਦਾ ਕਿ ਅਸੀਂ ਕੋਰਟ ਦੇ ਰਾਹੀਂ ਜਾਂ ਹੋਰ ਵੀ ਜਿਹੜੀ ਕੋਈ ਲੀਗਲ ਗੱਲ ਹੋ ਉਹ ਵੀ ਕਰਾਂਗੇ ਔਰ ਲੋਕਾਂ ਨੂੰ ਨਾਲ ਲੈ ਕੇ ਜੇ ਸਰਕਾਰ ਇਹਨਾਂ ਚੀਜ਼ਾਂ ਤੋਂ ਨਾ ਖੱਡੀ ਤੇ ਅਸੀਂ ਸੰਘਰਸ਼ ਵੀ ਕਰਾਂਗੇ ਜਿਹੜਾ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਅੰਦਰ ਇਹਨਾਂ ਨੇ ਇੱਕ ਇਹੋ ਜਿਹਾ ਡਰ ਤੇ دہشت ਦਾ ਮਾਹੌਲ ਬਣਾਇਆ ਹੋਇਆ ਇੱਕ ਜਿਹੜਾ ਆਮ ਨਾਗਰਿਕ ਜਿਹੜਾ ਚਾਹੁੰਦਾ ਕਿ ਮੈਂ ਪੀਸਪੋਲ ਤਰੀਕੇ ਨਾਲ ਕਿਤੇ ਕੰਮ ਕਰਾਂ ਜਾਂ ਉਹਦੀ ਮਰਜ਼ੀ ਦੇ ਨਾਲ ਉਹ ਵਿਚਰਾਂ ਉਹਨਾਂ ਨੂੰ ਇਹ ਰੋਕਣਾ ਚਾਹੁੰਦੇ ਆ ਆਪਣੀ ਦਹਿਸ਼ਤ ਦੇ ਨਾਲ ਸੋ ਇੱਕ ਬਹੁਤ ਵੱਡਾ ਮੁੱਦਾ ਹੈ ਜਿਹੜਾ ਕਿ ਅਸੀਂ ਸੋਚਦੇ ਆ ਕਿ ਕਦੀ ਕਿਸੇ ਹੋਰ ਪਾਰਟੀ ਦੇ ਕਿਸੇ ਵੀ ਬੰਦੇ ਨੂੰ ਥਾਣਿਆਂ ਵਿੱਚ ਨਹੀਂ ਬੁਲਾਇਆ ਜਾਂਦਾ ਜਾਂ ਸੀਆਈਟੀ ਉਹਨਾਂ ਨੂੰ ਫੋਨ ਕਰਕੇ ਤੰਗ ਪਰੇਸ਼ਾਨ ਨਹੀਂ ਕਰਦੀ ਸਿਰਫ ਤੇ ਸਿਰਫ ਅਕਾਲੀ ਦਲ ਵਾਰਿਸ ਪੰਜਾਬ ਦੀ ਜਿ세ਮੰਦੀ ਜਿਹੜੀ ਬਣੀ ਆ ਪਾਰਟੀ ਬਣੀ ਆ ਉਹਨਾਂ ਦੇ ਹੀ ਸੇਵਾਦਾਰਾਂ ਨਾਲ ਇਹ ਬਿਲਕੁਲ ਕੀਤਾ ਜਾ ਰਿਹਾ ਸੋ ਇਹ ਦੋ ਸਾਡੇ ਅੱਜ ਦੇ ਮੁੱਦੇ ਸੀ ਜਿਨ੍ਹਾਂ ਦੇ ਕਰਕੇ ਆਪਾਂ ਇੰਵੈਸਟ ਕਾਨਫਰੰਸ ਰੱਖੀ ਆ ਸੋ ਬਾਕੀ ਜੀ ਦਾ ਥੋੜਾ ਗੜਾ ਨਹੀਂ ਸੀ ਕਿ ਇਸ ਕਰਕੇ ਨੇ ਸਾਰੀਆਂ ਗੱਲਾਂ ਉਹਨਾਂ ਨੇ ਐਡਰੈਸ ਕਰਨੀਆਂ ਸੀਗੀਆਂ ਸੋ ਤੁਹਾਨੂੰ ਇਹ ਸਾਰੀ ਗੱਲ ਦੱਸੀ ਗਈ ਸੋ ਸਰ ਜੀ ਉਹ 27 ਆ ਗਏ ਤੁਸੀਂ ਗੱਲ ਵੀ ਕੀਤੀ ਹੈ ਬਣਾਈ ਆ ਸਾਰੀਆਂ ਆ ਸੀਟਾਂ ਤੇ ਲੈਕਚਰ ਲਾਉਣ ਦੀ ਹੁੰਦੀ ਕੋਈ 4:30 ਸਾਲ ਸਵੇਰੇ 4:30 ਸਾਲ ਦੇ ਸਮਾਂ ਰਹਿ ਗਿਆ ਤੁਹਾਨੂੰ ਬਾਅਦ ਨੂੰ ਸਮਾਗਣੀ ਹੈ ਜੇ ਹੁਣ ਤੋਂ ਰਣਨੀਤੀ ਬਣੂਗੀ ਦੇਰੀ ਜੱਕੀ ਜਾ ਕੇ ਤੁਸੀਂ ਕੋਲ ਦੇ ਵਿੱਚ ਹਿੱਸਾ ਲੈ ਸਕਦੇ ਹੋ ਕਿਹਦਾ ਸਾਡੀ ਕੋਈ ਰਣਨੀਤੀ ਬਣਾਈ ਆ ਸਾਰੇ ਇਕੱਠਾ ਲੜਾਂਗੇ ਜਾਂ ਕੋਈ ਪਾਰਟੀ ਕੋਈ ਟੀਕਾਂ ਤੇ ਸਾਨੂੰ ਬਿਲਕੁਲ ਹੱਲੇ ਅਸੀਂ ਜਿਹੜੀ ਪਾਰਟੀ ਆ ਉਹ ਮਾਗੀ ਦੇ ਦਿਹਾੜੇ ਦੇ ਉੱਤੇ ਅਸੀਂ ਜਿਹੜਾ 13 ਜਨਵਰੀ ਨੂੰ ਬਣਾਈ ਸੀਗੀ ਔਰ ਇੰਨੇ ਥੋੜੇ ਸਮੇਂ ਦੇ ਵਿੱਚ ਅਸੀਂ ਪਿੰਡਾਂ ਤੇ ਹੀ ਕੋਸ਼ਿਸ਼ ਕਰ ਰਹੇ ਆ ਕਿ ਹਰ ਪਿੰਡ ਦੇ ਵਿੱਚ ਸਾਡੀਆਂ ਕਮੇਟੀਆਂ ਬਣਨ ਔਰ ਉਹ ਜਿਹੜੀਆਂ ਕਮੇਟੀਆਂ ਆ ਉਹ ਭਰਤੀ ਵੀ ਕਰ ਰਹੀਆਂ ਨੇ ਜਿੱਥੇ-ਇਥੇ ਬਣ ਗਈਆਂ ਨੇ ਔਰ ਲੋਕਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ ਉਹ ਸੋਚਦੇ ਨੇ ਕਿ ਜੋ ਸਰਕਾਰ ਦਾ ਤਸ਼ੱਦਦ ਜੋ ਸਰਕਾਰ ਪੰਜਾਬ ਦੇ ਨਾਲ ਕਰ ਰਹੀ ਹੈ ਉਹ ਬਿਲਕੁਲ ਗਲਤ ਗੱਲ ਹੈ ਔਰ ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਬੜੀ ਵੱਡੀ ਅੱਜ ਗੱਲ ਖੜੀ ਹੈ ਕਿ ਉਹ ਕੇਂਦਰ ਦੀਆਂ ਜਿੰਨੀਆਂ ਪਾਰਟੀਆਂ ਨੇ ਸੈਂਟਰ ਦੀਆਂ ਉਹਨਾਂ ਨੂੰ ਪੰਜਾਬ ਦੇ ਅੰਦਰ ਦੇਖਣਾ ਨਹੀਂ ਚਾਹੁੰਦੀਆਂ ਲੋਕ ਚਾਹੁੰਦੇ ਆ ਕਿ ਪੰਜਾਬ ਦੇ ਹਿੱਤ ਵਾਲੀ ਕੋਈ ਇਹੋ ਜੀ ਧਿਰ ਹੋਵੇ ਪਾਰਟੀ ਹੋਵੇ ਜਿਹੜੀ ਪੰਜਾਬ ਦੀ ਗੱਲ ਕਰੇ ਔਰ ਉਹ ਦ੍ਰਿੜਤਾ ਨਾਲ ਗੱਲ ਕਰ ਸਕੇ ਕਿਉਂਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਆ ਉਹ ਜਿਹੜੇ ਪੰਜਾਬ ਦੇ ਏਤਾ ਉਹਨਾਂ ਤੇ ਉਹ ਗੱਲ ਨਹੀਂ ਕਰਦੀਆਂ ਸੋ ਅਸੀਂ ਬਿਲਕੁਲ ਜਿਹੜੇ ਪੰਜਾਬ ਦੇ ਮੁੱਤੇ ਆ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਅਸੀਂ ਕੀ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਾਰੀਆਂ ਗੱਲਾਂ ਸਪਸ਼ਟ ਕੀਤੀਆਂ ਜਾਣਗੀਆਂ ਪਰ ਇਹ ਆ ਵੀ ਸਾਡੀ ਪਾਰਟੀ ਦਾ ਸੰਗਠਨ ਜਿਸ ਦਿਨ ਤੋਂ ਅਸੀਂ ਤੁਰੇ ਆ ਅਸੀਂ ਬਿਲਕੁਲ ਸੈਟੀਸਫਾਈਡ ਆ ਉਹ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧ ਰਿਹਾ ਆ ਔਰ ਸਾਡੀ ਪਾਰਟੀ ਆਪਣੇ ਵੱਡ ਬੂਤੇ ਦੇ ਉੱਤੇ ਅਸੀਂ ਚਾਹੁੰਦੇ ਆ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਉਹ ਇਲੈਕਸ਼ਨਾਂ ਚਾਹੀਏ ਉਹ ਸ਼੍ਰੋਮਣੀ ਕਮੇਟੀ ਦੀਆਂ ਹੋਣ ਚਾਹੀਏ ਉਹ ਵਿਧਾਨ ਸਭਾ ਦੀਆਂ ਹੋਣ ਉਹ ਭਾਈ ਅਮਰਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਉਹ ਲੜੀਆਂ ਜਾਣਗੀਆਂ ਵੀ ਕਿ ਦੇਖੋ ਜਿਹੜੀਆਂ ਵਿਰੋਧੀ ਪਾਰਟੀਆਂ ਹੁੰਦੀਆਂ ਉਹਨਾਂ ਨੇ ਕੋਈ ਨਾ ਕੋਈ ਗੱਲ ਦਾ ਝੂਠਾ ਬਾਬੇਲਾ ਖੜਾ ਕਰਨਾ ਹੁੰਦਾ ਸੋ ਮਜੀਠੀਆ ਸਾਹਿਬ ਦੀ ਜਿਹੜੀ ਉੱਜੋਂ ਗੱਲ ਕਰਦੇ ਆ ਉਹਨਾਂ ਦੇ ਥੱਲੇ ਕਮੈਂਟ ਪੜ ਲਿਆ ਕਰੋ ਲੋਕ ਕੋਈ ਜਵਾਬ ਦੇ ਰਹੇ ਨੇ ਦੋ ਵੀਰਸਤ ਆ ਬਿਲਕੁਲ ਜੀ ਅਸੀਂ ਉਸ ਤੋਂ ਪਹਿਲਾਂ ਅਸੀਂ ਇੱਕ ਹੋਰ ਵੀ ਮੰਗ ਕਰਦੇ ਹਾਂ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਪਿਛਲੇ 13 ਸਾਲ ਤੋਂ ਨਹੀਂ ਹੋਈਆਂ ਜਿਹੜੀਆਂ ਕਿ ਹਰ 5 ਸਾਲ ਬਾਅਦ ਹੋਣੀਆਂ ਚਾਹੀਦੀਆਂ ਸੀਆਂ ਸਿੱਖਾਂ ਦਾ ਕੀ ਕਸੂਰ ਹੈ ਕਿ ਇਹ ਪੋਸਟ ਨੂੰ ਇਹਨਾਂ ਦੇ ਗਲ ਪਾ ਕੇ ਥੋਦੇ ਬਿਠਾ ਲਿਆ ਹੋਇਆ ਕਿ ਉਹ ਬਿਲਕੁਲ ਜਦੋਂ ਉਹਨਾਂ ਦਾ ਕਾਰਜਕਾਲ ਹੀ 5 ਸਾਲ ਬਾਅਦ ਖਤਮ ਹੋ ਗਿਆ ਤੇ 13 ਸਾਲ ਹੋ ਗਏ ਉਹ ਕਿਉਂ ਉੱਥੇ ਬੈਠੇ ਨੇ ਉਹ ਬਿਲਕੁਲ ਜਿਹੜੀ ਕੇਂਦਰ ਸਰਕਾਰ ਆ ਉਹ ਸਿੱਖਾਂ ਦੇ ਨਾਲ ਇਸ ਗੱਲ ਤੇ ੱੱਕਾ ਕਰ ਰਹੀ ਹੈ ਜਿਹੜੀਆਂ ਚੋਣਾਂ ਨਹੀਂ ਕਰਾ ਰਹੀ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹ ਚੋਣਾਂ ਕਰਾਇਆ ਜਾਣ ਤਾਂ ਕਿ ਜਿਹੜਾ ਨਵਾਂ ਉਥੇ ਦਾ ਪ੍ਰਬੰਧ ਹੈ ਉਹ ਚੁਣਿਆ ਜਾ ਸਕੇ ਲੋਕਾਂ ਦੇ ਲੋਕ ਆਪ ਚੁਣਣ ਉਹਨਾਂ ਨਮਾਇਦਿਆਂ ਨੂੰ ਜਿਨ੍ਹਾਂ ਨੇ ਇਹ ਧਰਮ ਦੀ ਗੱਲ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਗੱਲ ਨੂੰ ਅੱਗੇ ਵਧਾਉਣ 2027 ਅਸੀਂ ਹੱਲੇ ਆਪਣੇ ਵੱਲੋਂ ਕੁਝ ਨਹੀਂ ਕਹਿ ਰਹੇ ਪਰ ਸੰਗਤ ਦੇ ਵਿੱਚ ਜਿਹੜੀ ਅਸੀਂ ਬਸਾਖੀ ਦੇ ਦਿਹਾੜੇ ਦੇ ਉੱਤੇ ਉੱਥੇ ਕਾਨਫਰੰਸ ਵੀ ਕੀਤੀ ਆ ਬੜੀ ਵੱਡੀ ਗੱਲ ਉੱਥੇ ਸਟੇਜ ਤੇ ਬੁਲਾ ਰਹਿਆ ਨੇ ਵੀ ਔਰ ਜਦੋਂ ਆਮ ਲੋਕਾਂ ਨਾਲ ਗੱਲ ਕਰਦੇ ਆ ਉਹ ਚਾਹੁੰਦੇ ਆ ਕਿ ਪੰਜਾਬ ਦੀ ਧਰਤੀ ਦੇ ਉੱਤੇ ਭਾਈ ਅਮਰਤਪਾਲ ਸਿੰਘ ਵਰਗਾ ਨੌਜਵਾਨ ਜਿਹੜਾ ਸਾਰੀ ਗੱਲ ਨੂੰ ਸਮਝਦਾ ਹੋਵੇ ਉਹ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੀਦਾ। ਤੁਹਾਡਾ ਇਸ ਬਾਰੇ ਮੈਨੂੰ ਲੱਗੇ ਵੀ ਕਿ ਕਹਿੰਦਾ ਜੀ ਵੇਖੋ ਕੱਲੀ ਤੁਸੀਂ ਤਾਂ ਇਹ ਉਸ ਮੈਨਵੇ ਦੀ ਗੱਲ ਕੀਤੀ ਆ ਸਾਨੂੰ ਤਾਂ ਅਜ ਪੂਰੇ ਪੰਜਾਬ ਦੇ ਅੰਦਰ ਇਦਾਂ ਲੱਗ ਰਿਹਾ ਕਿ ਸਰਕਾਰ ਨਾਲ ਦੀ ਕੋਈ ਚੀਜ਼ ਹੀ ਹੈ ਨਹੀਂ। ਇਥੇ ਜਿਹੜੀ ਆ ਉਹ ਪੁਲਿਸ ਆਪਣੀ ਮਨਮਰਜ਼ੀ ਕਰ ਰਹੀ ਆ ਪੁਲਿਸ ਜੋ ਉਹਨਾਂ ਨੂੰ ਚਾਹੁੰਦਾ ਹੈ ਉਹ ਸੀਆਈਏ ਸਟਾਫਾਂ ਚ ਜਾ ਕੇ ਲੋਕਾਂ ਦੇ ਨਾਲ ਤੱਕੇ ਨਾ ਉਹਨਾਂ ਨੂੰ ਕਰੰਟ ਲਾ ਕੇ ਇੰਨੇ ਅਣੁਧਿੱਤੀ ਤਸ਼ੱਦਦ ਕਰ ਕਰਕੇ ਉਹਨਾਂ ਨੂੰ ਮਾਰ ਰਹੀ ਆ ਹੱਲੇ ਆ ਤੁਹਾਡੇ 3-4 ਦਿਨ ਹੋਏ ਆ ਬਟਿੰਡੇ ਦੇ ਵਿੱਚ ਇੱਕ ਨੌਜਵਾਨ ਜਿਹੜਾ ਇੱਕ ਟੀਚਰ ਸੀਗਾ ਉਹਨੂੰ ਲਿਜਾ ਕੇ ਕਿਦਾਂ ਕਿੰਨੀ ਬੁਰੀ ਤਰੀਕੇ ਦੇ ਨਾਲ ਟਾਰਚਰ ਕਰ ਕਰਕੇ ਮਾਰਿਆ ਉਹਦੀ ਜਿਹੜੀ ਰਿਪੋਰਟ ਆਈ ਆ ਪੋਸਟਮਾਸਟਰਮ ਦੀ ਉਹਦੇ ਵਿੱਚ ਇੱਕ ਗੱਲ ਕਲੀਅਰ ਕੀਤੀ ਹੋਈ ਆ ਸੋ ਮੈਂ ਸਮਝਦਾ ਕਿ ਭਗਵੰਤਾਨ ਸਰਕਾਰ ਉਹ ਬਿਲਕੁਲ ਕਿੱਥੇ ਸੁੱਤੀ ਪਈ ਆ ਉਹ ਨਹੀਂ ਦੱਸਦਾ ਨਹੀਂ ਉਹਦੇ ਰਾਜ ਦੇ ਅੰਦਰ ਕੀ ਹੋ ਰਿਹਾ ਉਹ ਡੈਮੋਕ੍ਰੇਸੀ ਦਾ ਰਾਜ ਕਾ ਦਾ ਇੱਥੇ ਇੱਕ ਕੁਸਰਾਜ ਬਣ ਗਿਆ ਔਰ ਜਦੋਂ ਉਹ ਗੱਲ ਹੋ ਗਈ ਉਸ ਤੋਂ ਬਾਅਦ ਤੁਰੰਤ ਜਿਨ੍ਹਾਂ ਬੰਦਿਆਂ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ ਉਸੇ ਵੇਲੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ ਅਰਜ ਤਾਂ ਇਹ ਬਣਦਾ ਸੀ ਕਿ ਜਿਸ ਬੰਦੇ ਨਾਲ ਧੱਕਾ ਹੋਇਆ ਜਿਸ ਨਾਗਰਿਕ ਦੇ ਨਾਲ ਉਸ ਬੱਚੇ ਦਾ ਕੀ ਕਸੂਰ ਹੈ ਜਿਹਦਾ ਬਾਪ ਉਹ 5 ਸਾਲ ਦਾ ਹੱਲੇ ਬੱਚਾ ਆ ਉਹਨਾਂ ਦੇ ਪਰਿਵਾਰ ਦੀਆਂ ਜਦੋਂ ਸਾਰੀਆਂ ਗੱਲਾਂ ਦੇਖਦੇ ਆ ਤੇ ਆਪਾਂ ਨੂੰ ਪਤਾ ਇਹੋ ਜਿਹੇ ਹਾਲਾਤ ਕੱਲੇ ਹੀ ਤੇ ਇੱਕ ਮਿਸਾਲ ਦੇ ਰਿਆਂ ਔਰ ਪੂਰੇ ਪੰਜਾਬ ਦੇ ਅੰਦਰ ਇਹ ਸਾਰਾ ਕੁਝ ਹੋ ਰਿਹਾ ਪਾਣੀਆਂ ਦੇ ਮੁੱਦੇ ਤੇ ਜੀ ਦੇਖੋ ਪੰਜਾਬ ਜਿਹੜਾ ਪਾਣੀ ਆ ਨਾ ਇਹਨਾਂ ਦੀ ਇੱਕੋ ਜਿੱਦਾਂ ਇਨਸਾਨ ਨੂੰ ਆਕਸੀਜਨ ਚਾਹੀਦੀ ਹੁੰਦੀ ਨਾ ਚੱਲਣ ਲਈ ਪੰਜਾਬ ਨੂੰ ਜੇ ਬਚਾਉਣਾ ਤੇ ਇਹ ਪਾਣੀਆਂ ਦਾ ਮੁੱਦਾ ਤੇ ਉਸ ਮੁੱਦੇ ਦੀ ਖਾਤਰ ਕਿੰਨੀਆਂ ਸ਼ਹੀਦੀਆਂ ਇੱਥੇ ਕੀ ਖੁਸ਼ ਹੋ ਗਿਆ ਉਹ ਤਾਂ ਸਭ ਤੋਂ ਵੱਡਾ ਵੱਡਾ ਮੁੱਦਾ ਹੈ ਪੰਜਾਬ ਦਾ ਦੇਖੋ ਪਹਿਲੀ ਗੱਲ ਤੇ ਇਹ ਹੈ ਜੀ ਕਿ ਪੰਜਾਬ ਸਰਕਾਰ ਨੂੰ ਬਣਿਆ ਨੂੰ ਕਿੰਨੇ ਸਾਲ ਹੋ ਗਏ ਤੁਸੀਂ ਦੇਖ ਲਓ ਉਹਨਾਂ ਨੂੰ ਕਿਉਂ ਯਾਦ ਨਹੀਂ ਇਸ ਗੱਲ ਦੀ ਆਈ ਨਸ਼ਿਆਣੀ ਜਿਹੜੀ ਗੱਲ ਸੀਗੀ ਭਾਈ ਅਮਰਤਪਾਲ ਨੇ ਉਸ ਵੇਲੇ ਆ ਕੇ ਬੜੀ ਬੇਬਾਕੀ ਨਾਲ ਕਿਹਾ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਬਚਾਉਣਾ ਜਿਹੜੀ ਸਾਡੀ ਨੌਜਵਾਨੀ ਜੇ ਇਹ ਕਿਸੇ ਵੀ ਧਰਮ ਦੀ ਹੋਵੇ ਕਿ ਜਿਹੜੀ ਨਸ਼ਿਆ ਦੀ ਗੱਲ ਆ ਉੱਥੇ ਸਿੱਖਾਂ ਦੀ ਹਿੰਦੂਆਂ ਦੀ ਜਾਂ ਮੁਸਲਮਾਨਾਂ ਦੀ ਕੋਈ ਗੱਲ ਨਹੀਂ ਹੈਗੀ ਸਾਰੇ ਧਰਮਾਂ ਦੀ ਗੱਲ ਹੈ ਅੱਜ ਸਾਡੇ ਸਾਰੇ ਧਰਮਾਂ ਦੇ ਬੱਚੇ ਇਸ ਮਾੜੀ ਦਲਦਲ ਦੇ ਵਿੱਚ ਫਸੇ ਹੋਏ ਨੇ ਉਹਨਾਂ ਨੇ ਉਹਨਾਂ ਨੂੰ ਬਾਹਰ ਕੱਢਣ ਲਈ ਜਦੋਂ ਗੱਲ ਕੀਤੀ ਜਦੋਂ ਉਹਨਾਂ ਨੇ ਬੇਬਾਕੀ ਨਾਲ ਇਸ ਮੁੱਦੇ ਨੂੰ ਉਠਾੜਿਆ ਤੇ ਉਹਨਾਂ ਨੂੰ ਤੇ ਚੱਕ ਕੇ ਦਿਗਰੂਗੜ ਦੀ ਜੇਲ੍ਹ ਦੇ ਵਿੱਚ 2400 ਕਿਲੋਮੀਟਰ ਤੇ ਸਿੱੜ ਦਿੱਤਾ ਕਿ ਤੁਸੀਂ ਇਹ ਨਾ ਕਰੋ ਅੱਜ ਬੜੇ ਹੀ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਪ੍ਰੋਗਰਾਮ ਵੀ ਚਲਾਉਣ ਲੱਗੇ ਆ ਰਹੇ ਆ ਕਿ ਸਾਰੇ ਧਰਮਾਂ ਦੇ ਲੋਕ ਬੱਚੇ ਅੱਗੇ ਆ ਕੇ ਦੱਸਣਗੇ ਕਿ ਜੇ ਭਾਈ ਅੰਮ੍ਰਿਤਪਾਲ ਨੇ ਨਸ਼ੇ ਦੀ ਗੱਲ ਠਾੜੀ ਸੀ ਤੇ ਅਸੀਂ ਉਹ ਜਿਹੜਾ ਨਸ਼ਾ ਸੀ ਉਹਨੂੰ ਬਿਲਕੁਲ ਅਸੀਂ ਤਿਆਗ ਦਿੱਤਾ ਔਰ ਆਪਣੀ ਜ਼ਿੰਦਗੀ ਜਿਹੜੀ ਉਹ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ ਸੋ ਜਿਹੜੀ ਸਰਕਾਰ ਦੀ ਨਸ਼ੇ ਵਾਲੀ ਤੁਸੀਂ ਗੱਲ ਕਰ ਰਹੇ ਆ ਪਹਿਲਾਂ ਤੇ 3 ਸਾਲ ਹੋ ਗਏ ਇਹਨਾਂ ਨੂੰ ਕਿਉਂ ਨਹੀਂ ਪਹਿਲਾਂ ਇਹ ਕੋਈ ਵੀ ਅੱਖਣ ਲਿਆ ਜੇ ਹੁਣ ਲਿਆਈਏ ਤੇ ਲੋਕਾਂ ਦੇ ਘਰ ਢਾ ਕੇ ਨਸ਼ੇ ਦਾ ਖਤਮ ਨਹੀਂ ਹੋ ਜਾਣਾ ਨਾ ਉਹ ਜਿਹੜੇ ਜਿਹੜੇ ਵੱਡੇ ਉਹਦੇ ਵਿੱਚ ਹੈਗੇ ਨੇ ਮਗਰਮatsch ਉਹ ਤਾਂ ਕਿਤੇ ਦੀਦੇ ਨਹੀਂ ਜਿਹੜੇ ਵਿਚਾਰੇ ਨਸ਼ਾ ਕਰਨ ਵਾਲੇ ਗ੍ਰਾਮ-ਗ੍ਰਾਮ ਦੋਦ ਵਾਲੇ ਉਹ ਫੜ ਕੇ ਉਹ ਗਿਣਤੀ ਦੇਤੀ ਹੈ ਕਿ ਉਹਨਾਂ ਮਹੀਲਾ ਚ ਪਾਸ ਦਾ ਸੋ ਕੋਈ ਪੰਜਾਬ ਦੇ ਨਾਲ ਸਹਿਰਦਤਾ ਦੇ ਨਾਲ ਇੱਥੇ ਕੋਈ ਕੰਮ ਨਹੀਂ ਕੀਤਾ ਜਾ ਰਿਹਾ ਔਰ ਜੋ ਵੀ ਇਹ ਹੋ ਰਿਹਾ ਸਿਰਫ ਇੱਕ ਲੋਕਾਂ ਨੂੰ ਇੱਕ ਦਿਖਾਵਾ ਆ ਉਹ ਗਰਾਉਂਡ ਰਿਐਲਿਟੀ ਉਹਦੇ ਵਿੱਚ ਕੁਝ ਨਹੀਂ ਹੈਗੀ ਔਰ ਤੁਸੀਂ ਦੇਖੋ ਕਿ ਮਜੀਠੇ ਦੇ ਵਿੱਚ ਕਿੰਨੇ ਬੱਚੇ ਸ਼ਰਾਬ ਪੀ ਕੇ ਜਦੋਂ ਮਰੇ ਤਾਂ ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੇ 10 10 ਲੱਖ ਰੁਪਈਆ ਕਿਹਾ ਦੇਵਾਂਗੇ ਪਰ ਜਿਹੜੇ ਪੰਜਾਬ ਦੇ ਅੰਦਰ ਹਜ਼ਾਰਾਂ ਹੀ ਬੱਚੇ ਮਰ ਗਏ ਨੇ ਜਿਨ੍ਹਾਂ ਦੇ ਇੱਕ ਹੀ ਪਰਿਵਾਰ ਦੇ ਦੋ ਦੋ ਬੱਚੇ ਵੀ ਕੋਈ 18 ਸਾਲਾਂ ਦਾ ਕੋਈ 16ਾਂ ਦਾ ਕੋਈ 20ਾਂ ਦਾ ਉਹਨਾਂ ਪਰਿਵਾਰਾਂ ਨੂੰ ਸਰਕਾਰ ਕੀ ਮੁਆਵਜ਼ਾ ਦੇ ਰਹੀ ਆ ਜੇ ਉਹਨਾਂ ਨੂੰ ਦੇ ਰਹੀ ਆ ਤਾਂ ਫਿਰ ਇਹਨਾਂ ਨੂੰ ਵੀ ਦੇਣਾ ਪੈਂਦਾ ਐਨਐਸ ਦੇਖੋ ਇਹ ਜਿਹੜੀ ਚੋਣ ਦੀ ਗੱਲ ਆ ਕਿ ਸਾਡੀ ਜਿਹੜੀ ਕਮੇਟੀ ਜਦੋਂ ਇਲੈਕਸ਼ਨ ਅਨਾਉਂਸ ਹੋਊਗੀ ਉਸ ਵੇਲੇ ਉਹ ਸਾਰੀ ਡਿਸਾਈਡ ਕਰੂਗੀ ਕਿ ਜਿਹੜੇ ਬੰਦੇ ਉਸ ਚੋਣ ਦੇ ਲਈ ਜਿਹੜੇ ਕਾਬਲ ਨੇ ਉਹਨਾਂ ਸਾਰੇ ਕਾਬਲ ਬੰਦਿਆਂ ਨੂੰ ਪੰਜਾਬ ਦੇ ਅੰਦਰ ਉਤਾਰਿਆ ਜਾਊਗਾ ਔਰ ਇੱਕ ਸਾਡਾ ਇਹ ਏਜੰਡਾ ਅਸੀਂ ਪਾਰਟੀ ਦਾ ਆਪਣਾ ਪ੍ਰੋਗਰਾਮ ਤੈਅ ਕੀਤਾ ਹੋਇਆ ਕਿ ਜਿਹੜੇ ਬੰਦੇ ਵਧੀਆ ਤਰੀਕੇ ਨਾਲ ਜਿਹੜੇ ਲੋਕ ਕੰਮ ਕਰਨਗੇ ਉਹਨਾਂ ਨੂੰ ਅਸੀਂ ਚੋਣ ਮਹਮ ਦੇ ਵਿੱਚ ਉਤਾਰਾਂਗੇ ਔਰ ਜਦੋਂ ਇਲੈਕਸ਼ਨ ਲੜੀ ਜਾਊਗੀ ਵਿਧਾਨ ਸਭਾ ਦੀ ਉਹਦੇ ਵਿੱਚ ਕੈਂਡੀਡੇਟ ਸਾਡੇ ਸਿੱਖਾਂ ਜੋ ਵੀ ਹੋਣਗੇ ਹਿੰਦੂਆਂ ਜੋ ਵੀ ਹੋਣਗੇ ਮੁਸਲਮਾਨਾਂ ਜੋ ਵੀ ਹੋਣਗੇ ਅਸੀਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਦੇਖੋ ਜਿਹੜੀ ਭਾਈ ਅਮਰਤਪਾਲ ਸਿੰਘ ਉਨ੍ਹਾਂ ਨੂੰ ਇਲੈਕਸ਼ਨ ਲੜਾਉਣ ਲਈ ਪੰਜਾਬ ਨਹੀਂ ਪੂਰੀ ਦੁਨੀਆ ਦਾ ਕਿਤੇ ਵੀ ਕਿਸੇ ਵੀ ਕੋਨੇ 'ਚ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ ਸੀਗਾ ਉਹਨਾਂ ਨੇ ਉਹਨਾਂ ਨੂੰ ਜਟਾਉਣ ਲਈ ਕੋਸ਼ਿਸ਼ ਕੀਤੀ ਔਰ ਭਾਈ ਅਮਰਤਪਾਲ ਸਿੰਘ ਗੁਣੇ ਸ਼ਾਇਦ ਮੈਨੂੰ ਲੱਗਦਾ ਉਹ ਆਪ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ ਸੀ ਉਹਦੇ ਲਈ ਸੰਗਤ ਨੇ ਖਡੂਰ ਸਾਹਿਬ ਦੀ ਨੇ ਵੀ ਉਹਦੇ ਵਿੱਚ ਇਹਨਾਂ ਨੇ ਵੀ ਸੀ ਕਿਹਾ ਕਿ ਭਾਈ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਆ ਔਰ ਤੁਹਾਨੂੰ ਜਿਹੜੀਆਂ ਪੰਜਾਬ ਦੀਆਂ ਗੱਲਾਂ ਨੇ ਉਹ ਪਾਰਲੀਮੈਂਟ ਤੇ ਆ ਕੇ ਰੱਖਣੀਆਂ ਚਾਹੀਦੀਆਂ ਨੇ ਸੋ ਖਾਲਸਾ ਜੀ ਦੇ ਕੋਲ ਅਸੀਂ ਅੱਜ ਨਹੀਂ ਆਏ ਅੱਗੇ ਵੀ ਅਸੀਂ ਇਹਨਾਂ ਨੂੰ ਮਿਲਦੇ ਆ ਇਸ ਘਰ ਦੇ ਵਿੱਚ ਅੱਜ ਪਹਿਲੀ ਵਾਰ ਨਹੀਂ ਆਏ ਅੱਗੇ ਵੀ ਬੜੀ ਵਾਰੀ ਆਏ ਆ ਸੋ ਇਹਨਾਂ ਨੇ ਜਦੋਂ ਤੁਸੀਂ ਇਹਨਾਂ ਦੀ ਇੰਟਰਵਿਊ ਸੁਣਦੇ ਆ ਬੜੀ ਇਹ ਵਧੀਆ ਤਰੀਕੇ ਨਾਲ ਉੱਥੇ ਗੱਲ ਸਾਰੀ ਰੱਖਦੇ ਨੇ ਕੀ ਭਾਈ ਹਮਰਤ ਪਾਲ ਸਿੰਘ ਪੰਜਾਬ ਦੇ ਵਿੱਚ ਕੀ ਕਰ ਸਕਦੇ ਨੇ ਉਹਨਾਂ ਦਾ ਆਉਣਾ ਕਿ ਕਿਉਂ ਜ਼ਰੂਰੀ ਆ ਉਹਨਾਂ ਦਾ ਜੇਲ੍ਹ ਚੋਂ ਕਿਉਂ ਆਣ ਉਹ ਬੜੀ ਵਧੀਆ ਤਰੀਕਿਆਂ ਨੇ ਆ ਇਹਨਾਂ ਨੇ ਸਾਰਿਆਂ ਨੂੰ ਗੱਲ ਸਮਝਾਈ ਹੈ ਪਹਿਲਾਂ ਤਾਂ ਅਸੀਂ ਜਿਹੜੀ ਪਿਛਲੀ 2 ਸਾਲ ਦੀ ਸੀਗੀ ਉਹਨਾਂ ਦੇ ਉੱਤੇ ਐਨਐਸਏ ਲੱਗੀ ਹੋਈ ਉਹਦੇ ਲਈ ਆਪਾਂ ਸੁਪਰੀਮ ਕੋਰਟ ਦੇ ਵਿੱਚ ਤਾਂ ਨਹੀਂ ਸੌਰੀ ਹਾਈ ਕੋਰਟ ਦੇ ਵਿੱਚ ਗਿਆਏ ਸੀਗੇ ਜਿਹੜੀ ਕਿ ਉੱਥੇ ਵੀ ਸਾਨੂੰ ਬੜਾ ਇਹ ਮਹਿਸੂਸ ਹੁੰਦੀ ਹੈ ਗੱਲ ਲੀਗਲ ਤੌਰ ਤੇ ਸਾਰੇ ਐ ਰਾਜੀ ਸਿੰਘ ਸਾਹਿਬ ਜੀ ਬੈਠੇ ਨੇ ਸਾਡੇ ਕੋਲ ਇਹਨਾਂ ਨੂੰ ਪਤਾ ਹੈ ਕਿ ਉਥੋਂ ਵੀ ਪੂਰੇ 1 ਸਾਲ ਦੇ ਅੰਦਰ ਕੋਰਟ ਨੂੰ ਅਸੀਂ ਕਿਹਾ ਕਿ ਸਾਨੂੰ ਇੱਕ ਗੱਲ ਹੀ ਦੱਸ ਦਿਓ ਵੀ ਕੀ ਜਿਹੜੀ ਉਹਨਾਂ ਦੇ ਉੱਤੇ ਐਨਐਸਏ ਲੱਗੀ ਉਹ ਸਹੀ ਹੈ ਜਾਂ ਗਲਤ ਆ ਉਹਦਾ ਹੱਲੇ ਤੱਕ ਰਿਜ਼ਲਟ ਨਹੀਂ ਮਿਲਿਆ ਪਰ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਸਾਰੀ ਲੀਗਲ ਟੀਮ ਦੀ ਸਲਾਹ ਲਈ ਚ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਣਾ